ਜੀ ਅਸੀਂ ਪਹੁੰਚੇ ਹਾਂ ਮਿੰਨੀ ਜੂ ਕਮ ਡੀਅਰ ਸਫਾਰੀ, ਬੀੜ ਤਲਾਬ, ਬਠਿੰਡਾ। ਸੋ ਇੱਥੋਂ ਮਿਲਦੀ ਆ ਟਿਕਟ। ਲਓ ਜੀ, ਹੁਣ ਦੇਖਦੇ ਆ ਕਿਹੜਾ ਜਾਨਵਰ ਆਉਂਦਾ ਹੈਗਾ, ਜਾਨਵਰ ਜਾਂ ਪੰਛੀ। ਸੋ ਹੈਗਾ ਤੂੰ ਸ਼ਾਂਤੀ ਜਿਹੀ ਵਾਲਾ ਮਾਹੌਲ ਹੀ ਆ। ਇਹ ਕੀ ਨੇ ਬਈ? ਵਿਚਾਰੇ ਦੂਰ ਦੂਰ ਬਾਹਲੇ ਨੇ ਯਾਰ ਹਨਾ ਪੰਛੀ ਇੱਕ ਦੂਜੇ ਨਾਲ।
ਤਿੱਤਰ।
ਇਹ ਤਿੱਤਰ ਨੇ, ਤਿੱਤਰ। ਅਗਲਾ ਕਹਿੰਦਾ ਹੁੰਦਾ ਤਿੱਤਰ ਹੋ ਜਾ ਹਨਾ।
ਇਹ
ਇਹ ਤਿੱਤਰ ਨੇ ਵਿਚਾਰੇ, ਤਾੜੇ ਹੋਏ ਨੇ। ਆਹ ਦੇਖੋ ਕਿੰਨੇ ਸੋਹਣੇ ਨੇ, ਦੇਖ ਕੁਦਰਤ ਨੇ ਇਹਨਾਂ 'ਚ ਕਿਆ ਰੰਗ ਭਰੇ ਨੇ ਹਨਾ। ਆਹ ਉਹ ਤਾਂ ਆਪਣੇ ਖੇਤਾਂ 'ਚ ਫਿਰਦੇ ਹੁੰਦੇ ਨੇ ਰਾਜੇ ਜਿਹੜੇ ਉਹ ਹੈਂ, ਬਟੇਰਾ ਵੀ ਕਹਿ ਦਿੰਦੇ ਇਹਨਾਂ ਨੂੰ।
ਹਾਂਜੀ ਹਾਂਜੀ, ਬਹੁਤ ਸ਼ਿਕਾਰ ਕਰਦੇ ਜੀ ਲੋਕ।
ਆਹ ਦੇਖ, ਆਹ ਕਿੰਨੇ ਸੋਹਣੇ ਨੇ ਹਨਾ। ਵਾਹ ਜੀ ਵਾਹ। ਕੁਛ ਯਾਰ ਖਾਣ ਨੂੰ, ਜਾਣੀ ਕਿ ਆਪਾਂ ਕੁਛ ਇਹਨਾਂ ਨੂੰ ਖਵਾ ਨਹੀਂ ਸਕਦੇ ਹੈਗੇ ਰਾਜੇ, ਅਲਾਉ ਨਹੀਂ ਹੈਗਾ ਐਵੇਂ।
ਆ ਜਾਓ ਅੱਗੇ ਦਿਖਾਈਏ ਤੁਹਾਨੂੰ।
ਹੂੰ, ਆਓ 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 ਆਓ। ਬੋਲ ਬੋਲਦੇ ਹਨਾ। ਇਹ ਤਿੱਤਰ ਅਲੱਗ ਨੇ, ਉਹ ਤਿੱਤਰ ਅਲੱਗ ਨੇ ਹਨਾ, ਫਰਕ ਆ ਇਹਨਾਂ 'ਚ। ਵਿਚਾਰੇ ਤਾੜੇ ਹੋਏ ਆ ਯਾਰ। ਚੱਲ ਮਹਾਰਾਜ ਕਰੇ ਛੇਤੀ ਆਜ਼ਾਦ ਹੋਣ ਇਹ। ਚਲ ਆ ਜਾ ਅੱਗੇ ਦੇਖੀਏ ਕੀ ਆ। ਉਹ ਬੜਾ ਯਾਰ ਗੈਪ ਦਿੱਤਾ ਹੋਇਆ ਪੰਛੀਆਂ ਵਿੱਚ ਇੱਕ ਦੂਜੇ ਤੋਂ ਹਨਾ, ਬਾਹਲਾ ਯਾਰ।
ਬਹੁਤ ਬਾਈ।
ਤਿੱਤਰ ਉਰੇ ਤਾੜੇ ਪਏ ਨੇ, ਮੋਰ ਉਹ ਪਰਾਂ ਸੀ। ਹੁਣ ਇੱਧਰ ਦੇਖਦੇ ਆ ਕੀ ਆ ਇੱਥੇ, ਕੀ ਹੋ ਸਕਦਾ, ਕੀ ਹੋ ਸਕਦਾ ਰਾਜੇ ਹੈਂ?
ਦੇਖੋ ਬਾਈ, ਇਹਦਾ ਕਹਿ ਨਹੀਂ ਸਕਦੇ, ਪਤਾ ਹੀ ਲੱਗੂਗਾ ਕਿਤੇ।
ਹੂੰ, ਦੇਖਦੇ ਆ ਕੀ ਆ। ਮੈਨੂੰ ਲੱਗਦਾ ਹੈ, ਮੈਨੂੰ ਲੱਗਦਾ ਹੈ, ਮੈਨੂੰ ਲੱਗਦਾ ਇੱਥੇ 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 ਕੁਛ ਹੈ ਹੀ ਨਹੀਂ ਹੋਏ ਰਾਜਾ ਸਿੰਘ। ਕਿ ਹੈਗਾ, ਹੈਗਾ ਕੀ ਹੈਗਾ? ਦੇਖੇ ਨੇ ਮੈਂ, ਉਹ ਕੁਛ ਫਿਰਦਾ।
ਦੇਖੋ
ਇਹ ਹੈਗੇ ਆ। ਉਹ ਵਾਹ ਯਾਰ, ਇਹ ਤਾਂ ਬੜੇ ਸੋਹਣੇ ਪੰਛੀ ਨੇ।
ਕਬੂਤਰ
ਕੋਹੋ ਨੇ, ਖਰਗੋਸ਼ ਹੁਣੀ ਨੇ ਤਾਂ।
ਨਾ ਬਾਈ, ਸੁਨਹਿਰੀ
ਵਿੱਚ ਹੀ ਚਕੋਰਾਂ ਫਿਰਦੀਆਂ ਨੇ, ਵਿੱਚ ਹੀ ਖਰਗੋਸ਼ ਫਿਰਦੇ ਆ। ਰਾਜੀ ਦੇਖ ਓਏ, ਸੁਨਹਿਰੀ ਤਿੱਤਰ ਹੈ, ਵਿੱਚ ਹੀ ਖਰਗੋਸ਼ ਫਿਰਦੇ ਆ।
ਸੁਨਹਿਰੀ ਤਿੱਤਰ। ਹੂੰ।
ਤਿੱਤਰ ਥੋੜੀ ਨੇ ਇਹ ਯਾਰ, ਇਹ ਤਾਂ ਚਕੋਰ ਨੇ। ਆ ਵਿੱਚ ਖਰਗੋਸ਼ ਦੇਖ ਯਾਰ, ਇਹਨਾਂ ਨੂੰ ਕੋਈ ਵੇਚਣਾ, ਖਰਗੋਸ਼ ਵੇਚਣਾ।
ਪੁੱਛੋ ਬਾਈ।
ਇੱਕ ਦੋ ਲੈ ਚੱਲਦੇ ਆ, ਸੋਹਣੇ ਲੱਗਦੇ ਆ, ਘਰੇ ਲਿਆ ਕੇ ਰੱਖਾਂਗੇ।
ਚੱਲ ਬਾਈ।
ਹੈਂ, ਕਿੰਨੇ ਘੈਂਟ ਲੱਗਦੇ ਆ ਨਾ ਉਹ ਚਕੋਰ ਨੇ ਰਾਜੇ। ਉਹ ਪੰਛੀ ਕਿੰਨਾ ਸੋਹਣਾ ਨਾ ਚਕੋਰ, ਸੁਨਹਿਰੀ ਤਿੱਤਰ ਕਹਿੰਦੇ ਨੇ ਤਾਂ, ਪਰ ਉਹ ਚਕੋਰ ਨੇ, ਚੁਰਚਰੇ ਵੀ ਕਹਿ ਦਿੰਦੇ ਇਹਨਾਂ ਨੂੰ। ਸੁਨਹਿਰੀ ਤਿੱਤਰ ਤਾਂ ਉਹ ਸੀ ਜਿਹੜਾ ਆਪਾਂ ਪਿੱਛੇ ਛੱਡਿਆ ਸੀ। ਵਾਹ ਵਿਚਾਰੇ ਇਹ ਵੀ ਹਨਾ ਉਹ ਉੱਪਰ ਕੀ ਕਬੂਤਰ ਨੇ? ਉਹ ਕੀ ਨੇ ਰਾਜੇ?
ਕਬੂਤਰ ਬਈ।
ਕਬੂਤਰ ਨਹੀਂ ਹੈਗੇ ਉਹ, ਕੁਝ ਹੋਰ ਹੈ, ਕਬੂਤਰ ਲੱਗਦੇ ਆ। ਹਾਂਜੀ ਹਾਂਜੀ, ਹੈਂ ਹੈਂ ਇਹਨਾਂ ਨੂੰ ਆਇਆ ਵੀ ਹਨਾ। ਆਓ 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 ਆਓ, ਦੇਖੋ ਰਾਜੇ ਵਿਚਾਰੇ ਲਵੇ ਆ ਗਏ ਓਏ। ਆਓ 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 ਆਓ। ਓਹੋ ਵਾਹਿਗੁਰੂ, ਕੁਛ ਖਾਣ ਨੂੰ ਹੈ ਨਹੀਂ ਯਾਰ ਤੇਰੇ ਕੋਲ।
ਨਹੀਂ ਬਈ, ਅਲਾਉਡ ਨਹੀਂ ਹੈ ਪਾਉਣਾ।
ਬੜਾ ਯਾਰ ਹਨਾ ਐ ਦੁੱਖ ਜਿਹਾ ਹੁੰਦਾ।
ਆ ਜਾਓ ਅੱਗੇ ਦੇਖ।
ਆਇਆ ਹੋ ਹੋ ਆ ਤੇ ਇਹ ਛੋਟੇ ਨੇ। ਆ ਦੇਖੀ ਉਹ ਕਿੰਨੇ ਸੋਹਣੇ ਲੱਗਦੇ ਆ ਰਾਜੇ ਖਰਗੋਸ਼ ਛੋਟੇ ਛੋਟੇ।
ਉਹ ਬਈ ਮੁਰਗੇ ਨੇ।
ਉਹ ਯਾਰ ਖਰਗੋਸ਼ ਲੈ ਕੇ ਚੱਲੀਏ ਰਾਹ ਚੋਂ, ਸ਼ੇਰਪੁਰੋਂ ਮਿਲ ਜਾਣਗੇ ਇੱਥੋਂ ਸੱਚ ਬਰਨਾਲਿਓ।
ਇਹ ਵਿੱਚ ਹੀ ਮੁਰਗੇ।
ਉਹ ਮੁਰਗੇ ਦੇਖ ਕਹੇ ਨੇ ਨਾ, ਜੰਗਲੀ ਮੁਰਗੇ ਆ ਉਹ, ਜੰਗਲੀ ਮੁਰਗੇ ਨੇ ਇਹ। ਚਲ ਆ ਅੱਗੇ ਦੇਖਦੇ ਆ ਕੀ ਆ। ਆਇਆ ਆਜੋ ਅੱਗੇ ਦੇਖੀਏ ਹੋਰ ਪਸ਼ੂ ਪੰਛੀ ਕੀ ਆ ਦੇਖਣ ਨੂੰ। ਤੇ ਇੱਥੇ ਕੀ ਹੋ ਸਕਦਾ, ਕੀ ਹੋ ਸਕਦਾ ਰਾਜ?
ਬਾਈ
ਤੋਤੇ ਨੇ ਹਨਾ।
ਹਾਂ,
ਸ਼ਾਂਤੀ ਬਹੁਤ ਆ ਯਾਰ ਹਨਾ।
ਚਿੜੀਆ ਘਰ ਚ ਹੁੰਦੀ ਸ਼ਾਂਤੀ ਬਹੁਤ ਆ ਬਈ।
ਆ ਦੇ ਇਧਰ ਆ ਵਿਚਾਰੇ ਪੰਛੀ, ਛੋਟੇ ਛੋਟੇ ਪੰਛੀ ਨੇਗੇ, ਬਾਜਰੀਗਰ ਕਹਿੰਦੇ ਨੇ ਇਹਨਾਂ ਨੂੰ। ਯਾਰ ਆਪਾਂ ਨੂੰ ਦੇਖਣ ਨੂੰ ਤਾਂ ਵਧੀਆ ਲੱਗਦਾ, ਪਰ ਜੇ ਆਪਾਂ ਸੋਚ ਕੇ ਦੇਖੀਏ ਨਾ, ਹੈਗੇ ਤਾਂ ਵਿਚਾਰੇ ਇਹ ਕੈਦ ਨੇ ਹਨਾ। ਇਹਨਾਂ ਨੂੰ ਆਇਆ ਵੀ ਅਸੀਂ ਇੱਥੇ ਨਿਕਲੀਏ, ਆਜ਼ਾਦ ਹੋਈਏ ਹਨਾ। ਦੇਖ ਕਿੰਨੇ ਸੋਹਣੇ ਆਵੇ ਰਾਜੇ ਹਨਾ, ਰੰਗ ਬਰੰਗੇ। ਆਹ ਚਿੱਟਾ ਜਿਹਾ ਕਿੰਨਾ ਸੋਹਣਾ ਲੱਗਦਾ।
ਹੂੰ।
ਓਹੋ,
ਚਲੋ ਅੱਗੇ ਚੱਲੀਏ ਫਿਰ।
ਇਹਨਾਂ ਨੂੰ ਛੱਡ ਦਿੰਦੇ ਹੋਣਗੇ ਰਾਜੇ ਫਿਰ ਇੱਕ ਟਾਈਮ ਹਨਾ, ਇੱਥੇ ਰੱਖ ਕੇ। ਓਏ ਆਹ ਦੇ ਫੋਟੋ ਫੋਟੋ ਰਾਜੇ ਆ ਨਹੀਂ ਆ ਦੇ ਫੋਟੋ। ਛੋਟੇ ਛੋਟੇ ਨੇ ਵੀਡੀਓ। ਆ ਦੇਖੋ ਜੀ, ਇਹ ਆ ਈਮੋ, ਕਿੰਨਾ ਸੋਹਣਾ ਪੰਛੀ ਆ। ਤੇ ਇਹ ਕਹਿੰਦੇ ਰਾਜੇ ਨਾ, ਇਹ ਪੰਛੀ ਆ ਜਿਹੜਾ ਇਹ ਤਿਆਰ ਕੀਤਾ ਗਿਆ ਹੈਗਾ ਰੋਟਰੀ ਦੇ ਵਿੱਚ। ਦੇਖੋ ਉਹ ਵਗ ਗਿਆ, ਪੈਰ ਕਿੱਡੇ ਕਿੱਡੇ ਆ ਰਾਜੇ ਹਨਾ।
ਔਰ ਇਹ
ਹੈਂ ਹਾਂ ਫਿਰਦਾ ਆਇਆ।
ਆ ਕੁਛ ਕਹਿੰਦੇ ਤਾਂ ਹੋਣੇ ਨਹੀਂ ਹਨਾ ਇਹ ਵਿਚਾਰੇ, ਹਨਾ ਰਾਜੇ?
ਹਾਂ ਬਈ, ਤੂੰ ਨਹੀਂ।
ਹੈਂ, ਪੈਰ ਦੇਖੋ ਰਾਜੇ ਇਹਨਾਂ ਦੇ। ਹੈਂ ਰਾਜੇ, ਆ ਕੀ ਹੋ ਗਿਆ? ਪੈਰ ਦੇਖ, ਪੈਰ ਆ ਗਿਆ। ਅੰਡੇ ਕਿੱਥੇ ਨੇ ਇਹਨਾਂ ਦੇ?
ਆਜੋ ਅੱਗੇ ਚੱਲੋ ਆਂਡੇ।
ਹੈਂ, ਇੱਧਰ ਦੀ ਚੱਲਦੇ, ਇੱਧਰ ਹੀ ਹੋਣਗੇ। ਉਹ ਪੈਣੇ ਅੰਡੇ, ਉਹ ਬੱਟਿਆਂ ਜਿੱਡੇ ਜਿੱਡੇ ਅੰਡੇ ਨੇ ਰਾਜੇ। ਗੋਹਾ ਦੇਖ ਇਹਨਾਂ ਦਾ ਕਿਹੋ ਜਿਹਾ, ਜਿਵੇਂ ਉਹਨੂੰ ਆਪਣੇ ਕਟਰੂ ਨੂੰ ਮੋਕ ਨਹੀਂ ਲੱਗੀ ਹੁੰਦੀ, ਇਹੋ ਜਿਹਾ ਤਾਂ ਗੋਹਾ ਇਹਨਾਂ ਦਾ। ਦੇਖ ਬਿੱਠਾਂ ਇਹਨਾਂ ਦੀਆਂ ਵੱਡੀਆਂ ਵੱਡੀਆਂ। ਆਇਆ ਫਿਰ ਅੰਡੇ ਦਿਖਾਉਣੇ ਇਹਨਾਂ ਦੇ, ਵੱਡੇ ਵੱਡੇ ਅੰਡੇ ਨੇ। ਪੰਛੀ ਵੀ ਵੱਡਾ, ਫਿਰ ਅੰਡੇ ਵੀ ਵੱਡੇ ਹੀ ਹੋਣਗੇ। ਆ ਦਿਖਾਉਣ ਲੈ ਕੇ ਜਾਂਦਾ ਜੀ ਸਾਨੂੰ, ਕਹਿੰਦਾ ਅੱਜ ਮੈਂ ਤੁਹਾਨੂੰ ਆਪਦੇ ਅੰਡੇ ਦਿਖਾ ਕੇ ਲਿਆਵਾਂ। ਉਹ
हाँ ताई, आओ उधर को आओ।
ਆ ਪਰਾਂ ਹੋ ਜਾਓ, ਕਹਿੰਦਾ ਅੰਡੇ ਨੇ ਮੇਰੇ।
अंडे आओ।
ਹੈਂ, ਦੇਖ ਰਾਜੇ, ਬੱਟਿਆਂ ਜਿੱਡੇ ਜਿੱਡੇ ਓਏ, ਫੁੰਗਣਾ ਮਾਰੇ ਇੱਥੋਂ ਕਿਤੇ। ਆ ਖੜਾ, ਇਹਨੂੰ ਆਇਆ ਵੀ ਮੇਰੇ ਅੰਡੇ ਨਾ ਚੱਕ ਕੇ ਲੈ ਜਾਣ। ਆਂਡੇ ਦੇਖੋ ਜੀ ਕਿੱਡੇ ਕਿੱਡੇ ਨੇ। ਹੈਂ ਰਾਜੇ, ਇਹਦਾ ਐਂ ਲੱਗਦਾ ਪੱਥਰਾਂ ਨੂੰ ਰੰਗ ਕਰਕੇ ਰੱਖਿਆ ਹੁੰਦਾ ਨਾ।
ਹਾਂ। ਨਹੀਂ ਬਈ, ਆਂਡੀ ਯਾਰ ਚਲੋ।
ਹਾਂ ਹਾਂ ਹਾਂ, ਹੈਗੇ ਤਾਂ ਅੰਡੇ ਹੀ ਨੇ ਹਨਾ। ਕਿੰਨੇ ਵਧੀਆ ਨੇ, ਮਤਲਬ ਵਧੀਆ ਨੇ। ਆ ਆਉਂਦਾ ਇੱਧਰ ਨੂੰ, ਦੇਖੋ ਅੱਖਾਂ ਜੀਆਂ ਕੱਢਦਾ ਆਉਂਦਾ। ਉਹ ਰੌਕ ਦੀ ਉਹ ਕਿਹੜੀ ਫਿਲਮ ਆ ਉਹ ਜਮਾਨਜੀ, ਉਹ ਚ ਰੌਕ ਦੇ ਚੁੰਝ ਮਾਰਦਾ ਹੁੰਦਾ ਨਾ ਉਹ, ਪਰ ਸ਼ੁਤਰਮੁਰਗ ਹੁੰਦਾ। ਇਹਦੇ ਝਾਕਦਾ ਓਏ ਰਾਜੇ, ਆੜੀ ਪਾਉਂਦਾ ਤੇਰੇ ਨਾਲ ਦੇਖ। ਹਾਂ ਬਈ, ਹਾਂ ਸਹੀ ਗੱਲ ਆ।
ਕਹਿੰਦਾ ਆੜੀ ਮਿਲ ਗਿਆ ਇਹਦੇ ਕੱਦ ਜਿੱਡਾ।
ਚੱਲ ਆਜੋ ਜੀ, ਅੱਗੇ ਦੇਖਦੇ ਆ। ਆਹ ਤਾਂ ਦੇਸੀ ਬਾਂਦਰ ਰੱਖੇ ਹੋਣੇ ਆਪਣੇ, ਜਿਹੜੇ ਆਮ ਹੀ ਨਹਿਰਾਂ ਨੂਰਾਂ ਤੇ ਮਿਲ ਜਾਂਦੇ ਆ। ਆਓ ਦੇਖੀਏ, ਆ ਬੈਠੇ ਆ। ਹਾਂਜੀ, ਕੀ ਹਾਲ ਨੇ?
ਦੇਖਦਾ ਭਾਈ, ਆ ਗਏ ਇਕੱਠੇ ਦੋਨੇ।
ਠੀਕ ਠਾਕ ਹੋ? ਉਹ ਤਾਂ ਖਾਣ ਨੂੰ ਨਹੀਂ ਕੁਛ ਲੈ ਕੇ ਆਏ ਯਾਰ, ਅਲਾਓ ਨਹੀਂ ਕਰਦੇ ਹੈਗੇ ਚਿੜੀਆ ਘਰ ਵਾਲੇ, ਕਹਿੰਦੇ ਕੁਛ ਲੈ ਕੇ ਨਹੀਂ ਜਾਣਾ ਖਾਣ ਨੂੰ। ਸੌਰੀ। ਹੈਂ, ਪਰ ਅਰਦਾਸ ਕਰਦੇ ਆਂ ਵੀ ਤੁਸੀਂ ਸਹੀ ਛੇਤੀ ਇੱਥੋਂ ਨਿਕਲੋ। ਰਾਜੇ ਉਹਦੇ ਬੱਚਾ ਹੋਏ ਨਾਲ ਹਨਾ, ਹਨਾ ਛੋਟਾ ਜਿਹਾ।
ਉਹ ਦੇਖੋ
ਹਾਂ ਬਾਈ, ਕਿਵੇਂ ਆ?
ਯਾਰ, ਰੁੱਸਿਆ ਜਿਹਾ ਬੈਠਾ, ਇਹਨੂੰ ਜਨਾਨੀ ਛੱਡ ਗਈ ਸੀਗੀ।
ਉਹ ਨਾ, ਉਹ ਜੂਆਂ ਫੜੀ ਜਾਂਦਾ ਇੱਕ। ਹੈ ਰਾਜੇ? ਉਹ ਨਾ ਰਾਜੇ, ਐ ਨਾ ਪੰਗੇ ਨਾਲ ਲੈ, ਪੰਗੇ ਨਾਲ ਲੈ, ਪੰਗੇ ਨਾਲ ਲੈ। ਉਹ ਵਗ ਗਿਆ।
ਉਹ ਦੇਖੀ ਕਿੰਨਾ ਸੋਹਣਾ ਰਾਜੇ, ਉਹ ਛੋਟਾ ਜਿਹਾ ਉਹ ਬੈਠਾ। ਓਏ ਆ ਬਾਹਲਾ ਹੀ ਸੋਹਣਾ ਦੇਖ ਕੇ ਛੋਟਾ ਹੋਇਆ। ਓਏ ਰਾਜੇ ਆ ਦੇ ਬੱਚਾ ਚੂਚੀ ਹਾਂ ਬੁੱਟ ਕਿਵੇਂ ਆ ਗੁਗਲੀ। ਓਏ ਓਏ ਹਾਂ ਵੱਜ ਗਿਆ। ਹਾਂ ਹਾਂ, ਡਰ ਗਿਆ। Dear safari. ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਹਿਰਨ, ਸਾਂਬਰ, ਬਾਰਾਂ ਸਿੰਗੇ, ਕਾਲਾ ਹਿਰਨ ਹੈ ਜੀ, ਤੇ ਹੋਰ ਕਿਹੜਾ ਕਸਤੂਰੀ ਹਿਰਨ। ਆਓ ਦਿਖਾਉਣੇ ਆ। ਇੱਧਰ ਉਸਾਰੀ ਦਾ ਕੰਮ ਚੱਲਦਾ ਹਨਾ, ਕੁਝ ਬਣਾਉਂਦੇ ਹੋਣਗੇ, ਨਵੇਂ ਜਾਨਵਰ ਰੱਖਣੇ ਹੋਣਗੇ ਇਹਨਾਂ ਨੇ। ਤੇ ਆਹ ਕੀ ਆ ਓਏ ਰਾਜੇ? ਮੁਰਗੇ ਨੇ ਤਾਂ। ਉਹਦੇ ਮੁਰਗੇ ਖੜਾ, ਮੁਰਗਾ ਕੜਕਨਾਥ ਮੁਰਗਾ ਖੜਾ। ਇਹਦਾ ਤੋਤੇ ਵਿਚਾਰੇ ਆਪਣੇ ਦੇਸੀ ਨੇ, ਇਹਨਾਂ ਨੂੰ ਤਾਂ ਛੱਡ ਦੋ ਯਾਰ, ਇਹਨਾਂ ਦਾ ਕੀ ਵਿਚਾਰਿਆਂ ਦਾ ਉਹ ਹੈਂ। ਇਹ ਤਾਂ ਦੇਸੀ ਨੇ ਆਪਣੇ ਵਾਲੇ ਯਾਰ। ਹੈਂ ਲੈ ਆ ਮੁਰਗਾ ਤਾੜਿਆ ਪਿਆ ਵਿਚਾਰਾ। ਇਹ ਦੇਸੀ ਤੋਤੇ ਆ ਯਾਰ, ਇਹਨਾਂ ਨੂੰ ਵਿਚਾਰਿਆਂ ਨੂੰ ਕਿਉਂ ਰੱਖਿਆ? ਆ ਕੜਕਨਾਥ ਮੁਰਗੇ ਰੱਖੀ ਬੈਠੇ ਆ ਇਹ ਕਾਲੇ ਰੰਗ ਦੇ। ਉਹ ਇਹਨਾਂ ਦਾ ਆਂਡਾ ਮਹਿੰਗਾ ਵਿਕਦਾ।
ਆਜੋ ਫਿਰ ਅੱਗੇ ਚੱਲੇ।
ਚੰਗਾ ਭਾਈ ਚੰਗਾ, ਆ ਜਾ ਫਿਰ ਅੱਗੇ ਚੱਲੀਏ। ਅੱਗੇ ਦੇਖਦੇ ਆ ਜੀ ਹੋਰ ਕੀ ਆ। ਹੈਂ ਆ ਇੱਧਰ ਲੋਕ ਕਿਉਂ ਲਾਇਆ ਹੋਇਆ ਰੱਜ? ਮੈਨੂੰ ਲੱਗਦਾ ਖੁੱਲੇ ਫਿਰਦੇ ਹੋਣਗੇ ਇੱਥੇ ਹਨਾ
ਦੇਖਦੇ
ਹਿਰਨ ਹੁਰਨ ਹਨਾ। ਲਓ ਜੀ, ਇੱਕ ਜਾਣੇ ਦੀ ਤੀਹ ਰੁਪਈਏ ਟਿਕਟ ਹੈਗੀ। ਡੀਅਰ ਸਫਾਰੀ 'ਚ ਦੇਖਣਾ, ਅੰਦਰੋਂ ਰਿਕਸ਼ਾ ਚੱਲਦੇ ਨੇਗੇ। ਸੋ ਆਓ ਦੇਖਦੇ ਆ। ਆ ਜਾ ਚੱਲੀਏ ਰਾਜੇ, ਟਿਕਟ ਲੈ ਲਾ। ਬੈਠੀ ਆ ਤਾਂ ਖੁੱਲਾ ਪਿਆ।
ਹੈਗੀ ਇਸ ਵਾਰੀ
ਆਈਏ, ਹੈਗੀ ਆ ਜਗ੍ਹਾ ਉੱਥੇ? ਭਰ ਜਾਣ ਦੇ ਯਾਰ ਹੁਣ ਉਹ ਰਾਜੇ ਅਗਲੇ ਤੇ ਚੱਲਦੇ ਆ, ਉਹ ਅਗਲੇ ਤੇ ਚੱਲਦੇ ਆ ਯਾਰ। ਅੱਛਾ ਉਹ ਖੜਾ ਗਾ, ਓਕੇ ਓਕੇ, ਠੀਕ ਆ ਠੀਕ ਆ। ਲਓ ਜੀ ਆ ਗਾ ਰੋਜ਼। ਆ ਜਾ ਰੋਜ਼ ਦੇਖਦੇ ਆ ਉਹ ਪਹਿਲਾਂ ਆ ਰੋਜ਼ ਦੀ ਵੀਡੀਓ ਜੀ ਬਣਾ ਲਈਏ। ਬਿਮਾਰ ਲੱਗਦਾ ਵਿਚਾਰਾ, ਇਹ ਬਿਮਾਰ ਲੱਗਦਾ।
ਨੇੜੇ ਨੇੜੇ ਹੋਈ ਜਾਂਦਾ ਪਿਆਸ।
ਹਾਂ ਚਲੀਏ ਚੱਲ।